ਔਰ ਪਰ ਮੈਂ ਇਦਾਂ ਬਿਆਨ ਨਹੀਂ ਕਰ ਸਕਦੀ ਕਿਉਂਕਿ ਉਹ ਚੀਜ਼ ਬੰਦਾ ਫੀਲ ਕਰਦਾ ਕਿ ਭੈਣ ਭਰਾਵਾਂ 'ਚ ਜੋ ਸਾਡਾ ਪਿਆਰ ਆ ਉਹ ਮੈਂ ਉਸ ਦਿਨ ਹੋਰ ਜ਼ਿਆਦਾ ਫੀਲ ਕੀਤਾ ਕਿ ਦੂਰ ਹੋਣ ਦੇ ਨਾਲ ਵੀ ਬੰਦੇ 'ਚ ਜ਼ਿਆਦਾ ਪਿਆਰ ਵਧਦਾ ਮੈਂ ਇਹ ਸੋਚਦੀ ਆ ਤੇ ਜਿੰਨਾ ਚੱਕ ਮੈਂ ਉੱਥੇ ਹੀ ਮੈਨੂੰ ਐ ਲੱਗਦਾ ਕਿ ਸਾਡਾ ਪਿਆਰ ਹੋਰ ਵਧਿਆ ਵਾ ਤੇ ਉਸ ਦਿਨ ਮੈਨੂੰ ਬਹੁਤ ਵਧੀਆ ਲੱਗਿਆ ਅੱਛਾ ਕਿਸੇ ਨੂੰ ਪਤਾ ਸੀ ਤੁਸੀਂ ਆ ਰਹੇ ਹੋ ਵਾਪਸ ਬਟਾਲੇ ਨਹੀਂ ਬਟਾਲੇ ਚੋਂ ਹੁੰਦਾ ਕਿਸੇ ਨੂੰ ਨਹੀਂ ਪਤਾ ਹੀ ਬਾਕੀ ਮੈਂ ਕੈਨੇਡਾ ਤੋਂ ਇੰਡੀਆ ਆਉਂਦੀ ਆ ਮੇਰੇ ਪਾਪਾ ਨੂੰ ਹਲਕਾ ਫੁਲਕਾ ਪਤਾ ਹੀ ਜ਼ਿਆਦਾ ਨਹੀਂ ਅੱਛਾ 3 ਸਾਲ ਦਾ ਗੈਪ ਰਿਹਾ ਦੁਨ ਦਾ ਵਿੱਚ ਭੈਣ ਭਰਾ ਦੇ ਵਿੱਚ ਉਹ ਪਲ ਫਿਰ 3 ਸਾਲ ਲਗਾਤਾਰ ਜਾਂਦਾ ਉਸੇ ਤਰੀਕੇ ਨਾਲ ਭਰਾ ਦੀ ਆਉਂਦੀ ਆਉਣੀ ਹੈ ਪਰਿਵਾਰ ਨੂੰ ਹਾਂਜੀ ਬਾਕੀ ਅੱਜ ਕੱਲ ਤੇ ਵੀਡੀਓ ਕਾਲ ਆ ਆਪਾਂ ਟਾਈਮ ਸਾਰੇ ਕੱਢ ਕੇ ਗੱਲ ਜ਼ਰੂਰ ਕਰਦੀ ਹਾਂ ਮੈਂ ਮੈਂ ਕਦੀ ਇੱਕ ਦਿਨ ਵੀ ਇਦਾਂ ਦਾ ਨਹੀਂ ਕਿ ਮੈਂ ਘਰ ਕਦੀ ਫੋਨ ਨਾ ਕੀਤਾ ਹੋਵੇ ਜਾਂ ਮੈਂ ਇਹਨਾਂ ਨਾਲ ਗੱਲ ਨਾ ਕੀਤੀ ਹੋਵੇ ਮੈਂ ਕੈਨੇਡਾ ਸਟੱਡੀ ਕੀਤੀ ਜਨਰਲ ਆਰਟਸ ਐਂਡ ਸਾਇੰਸ ਮੇਰਾ ਕਾਲਜ ਹੀ ਸੈਂਟ ਲਾਰੈਂਸ ਕਾਰਨਵਾਲ ਇਹ ਮੋਂਟਰੀਅਲ ਦੇ ਕੋਲ ਆ ਛੋਟਾ ਜਿਹਾ ਸ਼ਹਿਰ ਕਾਰਨਵਾਲ ਤੇ ਮੈਂ ਕਹਿੰਨੀ ਆ ਕਿ ਇਹ ਉਮਰ ਜਿਹੜਾ ਵਾ ਇਹ ਬਸ ਵਧੀ ਜਾਂਦਾ ਵਾ ਨਿਊਜ਼ ਇਸ ਫੇਕ ਨਿਊਜ਼ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਿਆ ਵਾ ਮੈਂ ਆਹੀ ਕਹਿੰਨੀ ਆ ਕਿ ਜੇ ਕਿਸੇ ਨੇ ਫੋਰਨ ਜਾਣਾ ਵਾ ਉਹ ਜਿਹੜੀਆਂ ਚਾਰ ਕੋ ਉਹਨਾਂ ਨੂੰ ਸਿਟੀਜ਼ ਦੇ ਨਾਮ ਪਤਾ ਵਾ ਪਲੀਜ਼ ਉੱਥੇ ਨਾ ਜਾਓ ਕਿਉਂਕਿ ਉੱਥੇ ਆਲਰੇਡੀ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੀ ਵੈਕੈਂਸੀਸ ਫੁੱਲ ਕੀਤੀਆਂ ਵਾ ਜੇ ਤੁਹੀ ਫੌਰਨ ਜਾਣਾ ਵਾ ਤੇ ਤੁਸੀਂ ਹੋਰ ਸਿਟੀਜ਼ ਨੂੰ ਲਾਈਕ ਸਰਚ ਕਰੋ ਉੱਥੇ ਜਾਓ ਕਿ ਤੁਹਾਨੂੰ ਕੰਮ ਵੇ ਮਿਲੇ ਤੇ ਤੁਹਾਡੀ ਸਟੱਡੀ ਵੀ ਵਧੀਆ ਹੋਵੇ ਪਹਿਲਾਂ ਕੁਛ ਚਿਰ ਤੇ ਮੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਹੋਇਆ ਮੇਰੀ ਅੱਖਾਂ ਤੇ ਕਿ ਜਦੋਂ ਸਿਸਟਰ ਆਈ ਮੈਂ ਇੱਕਦਮ ਸ਼ੌਕ ਡਰ ਗਿਆ ਕਿ ਮੇਰੀ ਭੈਣ ਹੀ ਖੜੀ ਹੈ ਬਾਹਰ ਗੇਟ ਦੇ ਅੱਗੇ ਆਣ ਕੇ ਜਦੋਂ ਆ ਕੇ ਪਹਿਲੀ ਵਾਰੀ ਉਹਨੂੰ ਮੈਂ 3 ਸਾਲ ਬਾਅਦ ਫੇਰ ਇੱਕ ਵਾਰੀ ਗੱਲ ਬਕੜੀ ਪਾਈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਉਹਦੇ ਨਾਲ ਮੈਂ ਪਾਪੂਕ ਹੋ ਗਿਆ ਇਹ ਸਾਰੇ ਪਲ ਇੱਕਦਮ ਮੇਰੇ ਦਿਮਾਗ 'ਚ ਵਾਪਿਸ ਆ ਗਏ ਜਦੋਂ ਬਾਹਰ ਜਾਣ ਲੱਗੀ ਸੀ ਬਾਹਰ ਜਾਣ ਲੈ ਕੇ ਵੀ ਮੈਨੂੰ ਇਦਾਂ ਹੀ ਮਿਲ ਕੇ ਗਈ ਸੀ ਤੇ ਇਹ ਤਿੰਨ ਸਾਲ ਮੇਰੇ ਬਹੁਤ ਔਖੇ ਲੰਘੇ ਕਿਉਂਕਿ ਭੈਣ ਭਰਾਵਾਂ 'ਚ ਚਲੋ ਜਿੱਦਾਂ ਵੀ ਆ ਹਾਸੇ ਮਜ਼ਾਕ ਲੜਾਈਆਂ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਬਟ ਉਸ ਤੋਂ ਬਾਅਦ ਜਦੋਂ ਤਿੰਨ ਸਾਲ ਬਾਅਦ ਮੈਨੂੰ ਫੇਰ ਮਿਲਿਆ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਨਹੀਂ ਮੇਰਾ ਇਹ ਮੰਨਣਾ ਨਹੀਂ ਹੈ ਕਿਉਂਕਿ ਮੈਂ ਮੇਰੀ ਲਾਈਫ 'ਚ ਮੇਨਲੀ ਦੋ ਤਿੰਨ ਜਾਣੇ ਫੀਮੇਲਸ ਹੈਗੀਆਂ ਜਿਹੜੀਆਂ ਮੈਨੂੰ ਕਾਫੀ ਸਪੋਰਟ ਕਰਦੀਆਂ ਉਹਨਾਂ 'ਚ ਮੇਰੀ ਭੈਣ ਏਕਿਆ ਤੇ ਮੇਰੇ ਮੰਮ ਤੇ ਮੇਰੇ ਹੋਰ ਵੀ ਗੁੱਡ ਰਿਲੇਸ਼ਨਸ ਹੈਗੇ ਨੇ ਮੇਰੇ ਦੋਸਤਾਂ ਨਾਲ ਮੇਰੇ ਰਿਲੇਟਿਵਸ ਨਾਲ ਤੇ ਮੈਂ ਚਾਹੁੰਦਾ ਕਿ ਸਾਰੇ ਇਦਾਂ ਦੇ ਇਦਾਂ ਹੀ ਰਹਿਣ ਵਿਆਹ ਹੋਣ ਤੇ ਬਾਅਦ ਵੀ ਤੇ ਪੇਲਾਂ ਵੀ ਮੈਂ ਮੇਨਲੀ ਇਹ ਮੈਸੇਜ ਦੇਣਾ ਚਾਹੁੰਗਾ ਕਿ ਜ਼ਰੂਰ ਕੋਈ ਨਾ ਕੋਈ ਸਮਾਂ ਕੱਢੋ ਭਾਵੇਂ ਕੋਈ ਬਜ਼ੁਰਗ ਆ ਜਾਂ ਕੋਈ ਯੰਗ এজ ਦਾ ਇਨਸਾਨ ਆ ਕੋਈ ਸਮਾਂ ਕੱਢੋ ਆਪਣਾ ਜਾਓ ਫਿਟਨੈਸ ਵੀ ਇੰਪੋਰਟੈਂਟ ਆ ਮਾਰਨਿੰਗ ਜਾਓ ਈਵਨਿੰਗ ਜਾਓ ਆਪਣੇ ਸਰੀਰ ਲਈ ਥੋੜਾ ਜਿਹਾ ਟਾਈਮ ਕੱਢੋ ਕਿਉਂਕਿ ਘਰੇ ਰਹਿ ਕੇ ਵੀ ਮੇਨਲੀ ਬੰਦਾ ਜਿਹੜਾ ਹੁੰਦਾ ਆ ਉਹ ਤਨੋਂ ਦਿਨ ਲੇਜ਼ੀ ਆਲਸੀ ਹੋ ਜਾਂਦਾ ਆ ਤੇ ਸਰੀਰ ਨੂੰ ਥੋੜਾ ਹਿਲਣਾ ਜਰੋਣਾ ਜ਼ਰੂਰੀ ਆ ਨਹੀਂ ਮੈਨੂੰ ਥੋੜਾ ਥੋੜਾ ਪਤਾ ਸੀ ਕਿਉਂ ਪਤਾ ਸੀ ਕਿ ਕਹਿੰਦੀ ਸੀ ਕਿ ਮੰਮਾ ਮੈਂ ਤੁਹਾਡੀ ਸਾਲਗਿਰਿਆ ਤੇ ਆਉਣਾ ਆ 25 ਤਰੀਕ ਨੂੰ ਤੇ ਮੇਰੀ ਇੱਕ ਦੋਸਤ ਆ ਆਪਾਂ ਸ਼ਾਪਿੰਗ ਲਈ ਦੋਨੋਂ ਗਈਆਂ ਤਾਂ ਉੱਤੇ ਗੱਲ ਚੱਲਦਾ ਚੱਲਦਾ ਕਹਿੰਦੀ ਪਤਾ ਉਹਨੂੰ ਵੀ ਸੀ ਮੇਰੀ ਬੇਟੀ ਨੂੰ ਵੀ ਉਹ ਛੋਟੇ ਬੇਟੇ ਨੇ ਦੱਸਿਆ ਸੀ ਤੇ ਕਹਿੰਦੀ 25 ਨੂੰ ਤੇ ਤੇਰੀ ਮੈਰ ਜਨਵਰਸਰੀ ਨਹੀਂ ਆ ਤਾਂ ਤੂੰ ਕਿੱਦਾਂ ਕਹੀ ਜਾਨੀ ਕਿ 25 ਨਹੀਂ ਆਉਗੀ ਮੈਂ ਕਿਹਾ ਵਾਕੇ ਮੇਗਾ ਆਣਾਦੋਲੇ 20 ਨੂੰ ਸੀ ਅਨਵਰਸੀ ਤੇ ਮੇਰੀ 20 ਨੂੰ ਅਤੇ 25 ਨੂੰ ਗਈ ਜਾ ਰਹੇ ਕੁਛ ਮਿਲੀ ਸੀ ਮੈਨੂੰ ਪਤਾ ਉਸ ਤੋਂ ਬਾਅਦ ਇਹਦੇ ਪਾਪਾ ਨੇ ਜਦੋਂ ਮੈਨੂੰ ਫੋਨ ਕੀਤਾ ਕਿ ਐਨੇ ਟਾਈਮ ਤੱਕ ਤੁਸੀਂ 에어ਪੋਰਟ ਤੇ ਪਹੁੰਚ ਜਾਓ ਫਿਰ ਮੈਨੂੰ ਪਤਾ ਲੱਗਾ ਕਿ ਕੰਚਨ ਆ ਰਹੀ ਆ ਤੇ ਸਭ ਨੂੰ ਜਿੱਦਾਂ ਇਹਦੇ ਦੋਸਤਾਂ ਨੂੰ ਹਮਤ ਦੇ ਦੋਸਤਾਂ ਨੂੰ ਪਤਾ ਸੀ ਉਹਨਾਂ ਨੇ ਵੀ ਫਿਰ ਮੈਨੂੰ ਪੁੱਛਿਆ ਕਿ ਮੰਮਾ ਤੁਸੀਂ ਵੀ ਆ ਜਾਓ ਅਸੀਂ ਚੱਲੇ ਆ ਮੈਂ ਕਿਹਾ ਤੁਸੀਂ ਚੱਲੇ ਕਿ ਕਹਿੰਦੇ ਵਸ ਅਸੀਂ ਮੇਲਾ ਵੇ ਕੰਚਨ ਲਿਆ ਕੋਈ ਸਕੂਟਰੀ ਤੇ ਪਹੁੰਚੇ ਤੇ ਕੋਈ ਗੱਡੀ ਤੇ ਪਹੁੰਚੇ ਜਿੰਨੇ ਵੀ ਕਿਸੇ ਚੀਜ਼ ਤੇ ਪਹੁੰਚਣਾ ਪਹੁੰਚੋ 에어ਪੋਰਟ ਤੇ ਅਸੀਂ ਫਿਰ ਦੋਨੋਂ ਮਾਂ ਬੇਟਾ ਆਪਣੀ ਗੱਡੀ ਤੇ ਪਹੁੰਚੇ ਉਤੇ ਅੰਮ੍ਰਿਤਸਰ ਨਾਲ ਮੇਰੀ ਭਤੀਜੀ ਸੀ ਉਸ ਤੋਂ ਬਾਅਦ ਸਾਰੇ ਘਰ ਨੂੰ ਪਤਾ ਲੱਗ ਗਿਆ ਬਟ ਹਿੰਮਤ ਨੂੰ ਨਹੀਂ ਸੀ ਪਤਾ ਹੈਗਾ ਕਿਉਂਕਿ ਅਹੀਂ ਹਿੰਮਾ ਦਾ ਬਰਥਡੇ ਸੀ ਤੇ ਬਰਥਡੇ ਨੂੰ ਸਰਪ੍ਰਾਈਜ਼ ਦੇਣਾ ਸੀ ਕੰਚਨ ਨੇ ਤੇ ਹਮੇਸ਼ਾ ਹਿੰਮਤ ਇੱਕੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਨੂੰ ਭੈਣ ਤੋਂ ਕਿਸੇ ਚੀਜ਼ ਦੀ ਲੋੜ ਨਹੀਂ ਆ ਇਹ ਮਤ ਕਹਿੰਦਾ ਹੁੰਦਾ ਸੀ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਮੈਨੂੰ ਮੇਰੀ ਭੈਣ ਚਾਹੀਦੀ ਆ ਤੇ ਜੇ ਮਮਾ ਮੇਰੇ ਬਰਥਡੇ ਤੇ ਮੈਨੂੰ ਮਿਲ ਜੇ ਤੇ ਬੜੀ ਵਧੀਆ ਗਾ ਇਹ ਮੰਦੀਆਂ ਜਿਹੜੀਆਂ ਚੀਜ਼ਾਂ ਸੀ ਮੈਨੂੰ ਬੜਾ ਹਾਰਟ ਕਰਦੇ ਸੀ ਹੈ ਤੇ ਮੈਨੂੰ ਵੀ ਸੀ ਕਿ ਮੈਂ ਮੇਰੀ ਬੱਚੀ ਆ ਮੇਰੇ ਵੀ ਮੈਨੂੰ ਵੀ ਬੜਾ ਬੜਾ ਚੇਰ ਮੈਂ ਉਹਦੇ ਤੋਂ ਰਹੀਆਂ ਪਰੇਸ਼ਾਨ ਕੇ ਆਏ ਪੜਾਈ ਕਰਨ ਗਈ ਆ ਪਤਾ ਨਹੀਂ ਕਿਦਾਂ ਦਾ ਮਾਹੌਲ ਆ ਕਿਦਾਂ ਦਾ ਨਹੀਂ ਆ ਫਿਰ ਮੈਂ ਵੀ ਇਹਦੇ ਕੋ ਕੈਨੇਡਾ ਜਾ ਕੇ ਜਦੋਂ ਮੈਂ ਸਾਰਾ ਮਾਹੌਲ ਚਲ ਦੇਖਿਆ ਮੈਨੂੰ ਚੰਗਾ ਲੱਗਾ ਤੇ ਕੰਚਨ ਨੇ ਕਿਉਂਕਿ ਅਸੀਂ ਦੋਨੇ ਵੀ ਆ ਬੀਬੀ ਕੰਮਕਾਰ ਵਾਲੇ ਬੰਦੇ ਸੀ ਸਾਰੇ ਪਰਿਵਾਰ ਨੂੰ ਮਿਲਣ ਵਾਲੇ ਸੀ ਹਰ ਇੱਕ ਪਰਸਨ ਕੋਲ ਜਾਣਾ ਵੀ ਪੈਂਦਾ ਸੀ ਸਾਨੂੰ ਤੇ ਕੰਚਨ ਨੇ ਮੇਰੇ ਦੋਨਾਂ ਬੇਟਿਆਂ ਨੂੰ ਇੱਕ ਮਾਂ ਬਣ ਕੇ ਸੰਭਾਲ ਲਿਆ ਤੇ ਮਾਵਾ ਵਾਂਗ ਉਹਨੇ ਪਿਆਰ ਦਿੱਤਾ ਇਸ ਚੀਜ਼ ਤੇ ਮੈਂ ਬੜੀ ਖੁਸ਼ ਹਾਂ ਕਿ ਮੈਨੂੰ ਰੱਬ ਨੇ ਬੜੇ ਹੋਨਾਰ ਬੱਚੇ ਦਿੱਤੇ ਆ ਤੇ ਇਸੇ ਕਾਰਨ ਹੀ ਹਿੰਮਤ ਵੀ ਉਹਨੂੰ ਬਹੁਤ ਮਿਸ ਕਰਦਾ ਸੀ ਤੇ ਪ੍ਰੇਮ ਵੀ ਬਹੁਤ ਮਿਸ ਕਰਦਾ ਹੁੰਦਾ ਸੀ ਪ੍ਰੇਮ ਤੇ ਕਹਿੰਦਾ ਮੈਨੂੰ ਇੱਕ ਵਾਰੀ ਪਤਾ ਚੱਲੇ ਮੈਂ ਏਅਰਪੋਰਟ ਦੇ ਰਾਵਾਂ ਤੇ ਨਾ ਫੁੱਲੀ ਫੁੱਲ ਕਰਦੇ ਨੇ ਮਮਾ ਮੈਂ ਜਦੋਂ ਬਾਹਰ ਆਈ ਮੈਂ ਫਲਾਵਰ ਹੀ ਫਲਾਵਰ ਕਰਨੇ ਸਾਰੀ ਸੜਕ ਤੇ ਪਰ ਸਾਨੂੰ ਇਹਨੇ ਦੱਸਿਆ ਹੀ ਨਹੀਂ ਸੀ ਤੇ ਆਪਾਂ ਉਹ ਕੰਮ ਨਹੀਂ ਕਰ ਸਕੇ ਮੈਂ ਸਭ ਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਕਿ ਦੇਖੋ ਜਿਹੜੀ ਚੀਜ਼ ਚਲੀ ਜਾਂਦੀ ਆ ਉਹ ਮੁੜ ਵਾਪਸ ਨਹੀਂ ਆਉਂਦੀ ਇਸ ਕਰਕੇ ਇੰਨਾ ਕੁ ਪਿਆਰ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ ਕਿ ਪੂਰੀ ਜ਼ਿੰਦਗੀ ਜਦ ਤੱਕ ਸਾਡੇ ਸਾਹ ਚੱਲਦੇ ਨੇ ਉਹ ਯਾਦ ਰਹਿਣ ਜਿੱਦਣ ਮੇਰੇ ਨਾਲ ਗੱਲ ਹੁੰਦੀ ਸ਼ਾਮ ਨੂੰ ਮੇਰਾ ਨੰਬਰ ਇਹਨਾਂ ਕੋਲੋਂ ਕਿਤੇ ਨਿਕਲ ਜਾਂਦਾ ਤੇ ਇਹ ਕਿਸੇ ਕੋਲੋਂ ਨੰਬਰ ਲੈਂਦੇ ਆ ਮੇਰਾ ਮੈਨੂੰ ਇਹ ਦੱਸ ਦਿਆ ਵੀ ਮੈਂ ਆਉਣਾ ਹੈ ਤੇ ਮੈਂ ਕਿਹਾ ਵੈਸੇ ਆਉਣਾ ਹੋਣਾ ਵਾ ਕੋਈ ਗੱਲ ਨਹੀਂ ਹੈ ਨਾ ਤੇ ਮੈਂ ਕਿਤੇ ਗਈ ਹੋਣੀ ਤੇ ਮੈਂ ਇਹਨਾਂ ਨੂੰ ਕਹਿੰਨੇ ਕਿ ਜਦੋਂ ਬਟਾਲੇ ਉਤਰਨਾ ਮੈਨੂੰ ਫੋਨ ਕਰਦੇ ਹੋ ਮੈਂ ਅਜ ਨਾਲੇ ਗਈ ਹੋਈ ਹਾਂ ਕਹਿੰਦੇ ਠੀਕ ਹੈ ਇਹ 7 ਵਜੇ ਮੇਰੇ ਕੋਲ ਪਹੁੰਚਦੇ ਆ ਦੀਦੀ ਤੇ ਰਾਤ ਨੂੰ 7 ਵਜੇ ਜਦੋਂ ਪਹੁੰਚਦੇ ਆ ਤੇ ਮੈਨੂੰ ਕਹਿੰਦੇ ਚੱਲੀਏ ਤੇ ਮੈਂ ਕਿਹਾ ਨਹੀਂ ਮੇਰੇ ਨੂੰ ਬੇਟਾ ਜਿਹੜੇ ਕਿਤੇ ਗਏ ਹੋਇਆ ਤੇ ਨਹੀਂ ਆਪਾਂ ਜਾਣਾ ਤੇ ਇੱਥੇ ਰਹਿ ਲੈਨੇ ਕਹਿੰਦੀ ਨਹੀਂ ਤੇਨੂੰ ਕੋਈ ਸਰਪ੍ਰਾਈਜ਼ ਦੇਣਾ ਤੇ ਤਿਆਰ ਹੋ ਲਾ ਮੈਂ ਸੋਚਦੀ ਮੈਨੂੰ ਕੋਈ ਇਦਾਂ ਦਾ ਵਰਲਡ ਜਾ ਕਹਿੰਨੀ ਕਿ ਤੂੰ ਮੈਨੂੰ ਕੀ ਦੇਣਾ ਹੈ ਕਹਿੰਦੀ ਨੇ ਚੱਲ ਅਸੀਂ ਰਸਤੇ 'ਚ 버ਗਰ ਲੈਣੇ ਆ ਤੇ ਕਹਿੰਦੀ ਪੰਜ 버ਗਰ ਲੈ ਲਓ ਮੈਂ ਕਿਹਾ ਦੋ ਬੱਚੇ ਆ ਘਰੇ ਦੋ ਆਪਾਂ ਪੰਜ 버ਗਰ ਆਪਾਂ ਕੀ ਕਰਨੇ ਆ ਆਪਾਂ 버ਗਰ ਵੀ ਪੰਜ ਪੈਕ ਕਰਵਾ ਲੈਨੇ ਪਰ ਦੱਸਦੇ ਨਹੀਂ ਜਦੋਂ ਆਪਾਂ ਗੇਟ 'ਚ ਆਉਨੇ ਆ ਤੇ